ਅਕਾਲ ਜੀ, ਕੀ ਹਾਲ ਚਾਲ ਨੇ? ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਸਟਾਰਟਿੰਗ ਹੋ ਰਹੀ ਹੈ ਬਲੌਗ ਦੀ ਖੇਤਾਂ 'ਚੋਂ। ਸਵੇਰੇ ਸਵੇਰੇ ਮੋਟਰ ਤੇ ਆਏ ਆ। ਇੱਥੇ ਆਪਾਂ ਮਸਰੀ ਪੱਟਣੀ ਆ। ਥੋੜ੍ਹੀ ਦੈੜੀ ਨਾ ਸੁੱਕਣ ਜੇ ਟਾਈਮ ਵੀ ਹੋ ਗਿਆ, ਸੁੱਕਣ ਲੱਗ ਗਈ ਥੋੜ੍ਹੀ, ਹਲੇ ਹਰੀ ਖੜ੍ਹੀ ਆ, ਉਹਨੂੰ ਬਾਅਦ ਚ ਪੱਟਾਂਗੇ। ਇਹ ਆਪਣਾ ਆਰਗੈਨਿਕ ਵਾਲਾ ਸਾਰਾ ਪਲਾਟ ਆ। ਇਹਦੇ ਵਿੱਚ ਇੱਧਰ ਅੱਗੇ ਦਿਨ 'ਚ ਉਹ ਤੋਂ ਬਾਅਦ ਹੋਰ ਕੰਮ ਵੀ ਨੇ, ਉਹ ਫੇਰ ਦਿਖਾਊਂਗਾ ਕੀ ਕਰਨਾ। ਸਰ੍ਹੋਂ ਵੱਢੀ ਹੋਈ ਸੀ, ਦੱਸ ਹੀ ਦਿੰਨੇ ਆ। ਸਰ੍ਹੋਂ ਵੱਢੀ ਵੀ ਆ, ਉਹਨੂੰ ਮੰਡੀ 'ਚ ਗਾਹਵਾਂਗੇ, ਮੰਡੀ 'ਚ ਗੇਰੀ ਪਈ ਆ ਸੁੱਕਣ ਵਾਸਤੇ। ਉਹ ਕਰਾਂਗੇ, ਟਰੈਕਟਰ ਨਾਲ ਗਾਹ ਲਾਂਗੇ, ਨਾਲ ਨਾਲ ਉਹ ਦਿਖਾਵਾਂਗੇ। ਤੇ ਥੋੜ੍ਹੀ ਬਹੁਤੀ ਆ ਖੜ੍ਹੀ ਆ, ਇਹਨੂੰ 2-4 ਦਿਨ ਨੂੰ ਦੁਬਾਰੇ ਵੱਢਾਂਗੇ। ਖੇਤ ਮੈਂ ਕੱਲ੍ਹ ਵਾਹ ਗਿਆ ਸੀਗਾ, ਜਿੱਥੋਂ ਸਰ੍ਹੋਂ ਵੱਢੀ ਆ, ਦਿਖਾਉਣਾ। ਆਹ ਦੇਖੋ, ਥੋੜ੍ਹੀ ਬਹੁਤੀ ਖੰਡੀ, ਖੰਡੀ ਬਹੁਤ ਤੀ ਖੇਤ 'ਚ, ਥੋੜ੍ਹੀ ਬਹੁਤੀ ਨਹੀਂ। ਕੁਛ ਤਾਂ ਲੋਕ ਵੱਢ ਲੈ ਗਏ, ਕੁਛ ਆ ਵਿੱਚੇ ਹਲੇ ਤੁਹਾਨੂੰ ਦਿਖ ਰਹੀ ਹੋਣੀ ਵਿੱਚ ਆ ਜਿਹੜਾ ਪਿਆ ਮਾਲ, ਉਹ ਪਰਾਂ ਨੂੰ ਖਾਸੀ ਆ, ਸੁੱਕ ਜੂਗੀ ਇੰਨੇ ਦੁਬਾਰੇ। ਇੱਕ ਦੋ ਦਿਨ ਨੂੰ ਆਹ ਸਰ੍ਹੋਂ ਵੱਢਾਂਗੇ, ਨਾਲ ਦੀ ਨਾਲ ਫੇਰ ਇਕੱਠਾ ਖੇਤ ਵਾਹ ਕੇ ਰੌਣੀ ਕਰ ਦਾਂਗੇ, ਪਾਣੀ ਲਾ ਦਾਂਗੇ। ਹੁਣ ਦਿਖਾਉਣਾ ਮਸਰੀ ਆਪਣੀ ਜਿਹੜੀ ਹੁਣ ਪੱਟਣੀ ਆ, ਨਾਲੇ ਕੱਖ ਲੈ ਕੇ ਜਾਣੇ ਨੇ। ਉਹ ਆ ਰਿਹਾ ਚਾਚਾ ਉੱਧਰੋਂ, ਮੈਂ ਮਸਰੀ ਪੱਟ ਲੂੰਗਾ। ਇਹ ਸਾਰਾ ਆਪਣਾ ਆਰਗੈਨਿਕ ਨੇ ਦੋਏ ਕਿੱਲੇ। ਉਧਰ ਕਣਕ ਖੜ੍ਹੀ ਆ ਬੰਸੀ। ਇੱਕ ਹੋਰ ਕਣਕ ਵੀ ਦਿਖਾਉਣਾ ਯਾਰ ਤੁਹਾਨੂੰ ਅੱਜ। ਮੈਨੂੰ ਬੀਜ ਦਿੱਤਾ ਸੀਗਾ ਕਿਸੇ ਨੇ ਤੇ ਮੁੱਠੀ ਬੀਜ ਦਿੱਤਾ ਸੀ, ਕਹਿੰਦੇ ਵੀ ਤੇਰੇ ਜੋਗਾ ਉਹ ਹੋ ਜਾਊਗਾ ਬੀਜ ਗਾਹਾਂ ਵਾਸਤੇ। ਪੱਲੀ ਚੱਕ ਲਈਏ ਮਸਰੀ ਵਾਸਤੇ। ਬਾਈ ਕਹਿੰਦਾ ਬੀਜ ਹੋ ਜੂ ਤੇਰੇ ਵਾਸਤੇ ਗਾਹਾਂ ਨੂੰ। ਮੈਂ ਤੁਹਾਨੂੰ ਉਹ ਕਣਕ ਦਿਖਾਉਣਾ ਯਾਰ, ਵੀ ਨਾਮ ਉਹਨਾਂ ਨੇ ਦੱਸਿਆ ਨਹੀਂ ਅੰਕਲ ਨੇ ਕੀ ਆ ਕਣਕ ਦਾ, ਤੇ ਇਦਾਂ ਹੀ ਦੇਤਾ ਸੀਗਾ। ਹੁਣ ਮੈਂ ਪਹਿਲਾਂ ਮਸਰੀ ਦਿਖਾਉਣਾ, ਮਸਰੀ ਪਹਿਲਾਂ ਨੇੜੇ। ਆਹ ਖੜ੍ਹੀ ਆ ਮਸਰੀ ਆਪਣੀ, ਸੁੱਕਣ ਲੱਗ ਗਈ, ਉਹ ਪਰਲਾ ਪਾਸਾ ਹਰਾ ਏ। ਆਹ ਛੋਟੇ ਪਿੱਡੇ। ਹੁਣ ਮੈਂ ਕਣਕ ਦਿਖਾਉਣਾ ਤੁਹਾਨੂੰ, ਜੇ ਕਣਕ ਤੱਕ ਜਾਇਆ ਜਾਊਗਾ। ਉਹ ਕੱਲ੍ਹ ਸਬਜ਼ੀ ਭਰਤੀ ਸੀ, ਗਿੱਲੀ ਆ। ਇੱਧਰ ਆ ਛੋਲੇ ਨੇ, ਇਹ ਵੀ ਆਰਗੈਨਿਕ ਨੇ। ਜੇ ਲੋੜ ਹੋਈ ਕਿਸੇ ਨੂੰ ਦੱਸ ਦਿਓ ਛੋਲੇ ਦੀ। ਇਹ ਕਣਕ ਦੇਖੋ, ਆਹ ਦੇਖੋ ਕਿੱਦਾਂ ਦੀ ਬੱਲ ਆ। ਆਹ ਦੇ ਤੂੜ ਜੇ ਨਾ ਬਾਹਲੇ ਲੰਬੇ ਨੇ, ਜਿਹਦੇ ਚ ਦਾਣਾ ਹੁੰਦਾ ਵੀ ਬੱਲ ਦੇ ਉਹ ਪੁਆਇੰਟ ਜੇ ਆ, ਬਹੁਤ ਲੰਬੇ ਲੰਬੇ ਨੇ ਆਹ।
ਖਾ ਵੱਟ ਤੇ ਖਾਲ ਤੇ ਲਾਤੀ ਸੀ ਆਪਾਂ ਸਬਜ਼ੀ ਵਾਲੀ ਤੇ, ਉਹ ਪਰੇ ਤੱਕ ਖੜੀ ਆ। ਗਾਹਾਂ ਵਾਸਤੇ ਬੀਜ ਹੋ ਜਾਊਗਾ ਆਪਣੇ ਕੋਲ, ਗਾਹਾਂ ਨੂੰ ਥੋੜੀ ਵੱਧ ਲਾਉਣ ਜੋਗੇ ਹੋ ਜਾਵਾਂਗੇ, ਗਾਹਾਂ ਨੂੰ ਹੋਰ ਵੱਧ ਬੀਜ ਤਿਆਰ ਹੋ ਜਾਊਗਾ। ਹੁਣ ਮੈਂ ਮਸਰੀ ਪੱਟਦਾ, ਫਿਰ ਮਿਲਦਾ ਤੁਹਾਨੂੰ। ਥੋੜਾ ਕੰਮ ਕਰ ਲਈਏ ਟਾਈਮ ਨਾਲ ਫਿਰ, ਨਹੀਂ ਉੱਥੇ ਸਰੋਂ ਗਾਉਣ ਨੂੰ ਵੀ ਧੁੱਪ ਹੋ ਜਾਊਗੀ। ਵਾਲਾ ਕੰਮ ਹੋ ਗਿਆ ਫਿਨਿਸ਼, ਪੰਡ ਬੰਨਤੀ, ਉਹ ਤਾਂ ਪੱਟ ਲਈ। ਥੋੜੇ ਬਹੁਤੇ ਪੇਡੇ ਛੱਡੇ ਨੇ ਜਿਹੜੇ ਹਰੇ ਸੀ। ਹੁਣ ਵੱਢਦੇ ਆ ਕੱਖ ਫਟਾਫਟ, ਫਿਰ ਨਹੀਂ ਦੁਪਹਿਰਾ ਹੋ ਜਾਊਗਾ ਮੰਡੀ 'ਚ ਵੀ। ਸਰੋਂ ਨੂੰ ਕੱਢਦੇ ਕਢਾਉਂਦੇ ਫਟਾਫਟ ਨਿਬੇੜੀਏ ਕੰਮ। ਆ ਦੇਖੋ, ਆ ਪੱਟ ਲਈ ਮਸਰੀ ਤਾਂ, ਉਹ ਥੋੜੀ ਛੱਡੀ ਆ। ਹੁਣ ਕੱਖ ਵੱਢਦੇ ਆ, ਨਾਲ ਲੱਗ ਜਾਣਾ ਚਾਚੇ ਦੇ, ਤਾਂ ਹੀ ਨਿਬੜੂਗਾ ਕੰਮ ਫਟਾਫਟ। ਕੱਖ ਲੱਦ ਲਏ ਵੱਢ ਕੇ, ਆ ਹੁਣ ਜਾ ਰਹੀ ਆ ਮਸਰੀ ਦੀ ਬੱਲੀ ਉੱਪਰ ਲੋਡ ਕਰਕੇ, ਬਸ ਚੱਲਦੇ ਆ ਘਰ ਨੂੰ। ਫਿਰ ਦੁਬਾਰੇ ਮੁੜ ਕੇ ਆਵਾਂਗੇ ਮੰਡੀ 'ਚ, ਰਾਇਆ ਗਾਹੀਏ, ਫਿਰ ਘਰੇ ਜਾ ਕੇ ਮਿਲਦਾ ਹੁਣ। ਘਰੇ ਮੈਂ ਪਹੁੰਚ ਗਿਆ। ਘਰੇ ਆਇਆ, ਮੂਹਰੇ ਬਾਈ ਮੈਸਾਂ ਮੁੰਨਣ ਵਾਲਾ ਆਇਆ ਵਾ ਪਾਲਾ। ਜਿੱਦਾਂ ਮੈਂ ਛੋਟਾ, ਮਤਲਬ ਛੋਟੇ ਹੁੰਦੇ ਤੋਂ ਮੈਂ ਦੇਖਦਾ ਬਾਈ, ਇਹ ਪੱਕਾ ਪਿੰਡ ਆਉਂਦੇ ਨੇ ਆਪਣੇ। ਡੈਡੀ ਖੜੇ ਨੇ ਲਵੇ। ਪਾਣੀ ਖਾ ਕੇ ਫਿਰ ਚੱਲਦੇ ਹਾਂ ਮੰਡੀ 'ਚ। ਖਾ ਲਈ, ਹੁਣ ਚੱਲਦੇ ਹਾਂ ਟਰੈਕਟਰ ਲੈ ਕੇ ਮੰਡੀ 'ਚ। ਜੜਾਓ ਜੀ ਫਿਰ ਟਰਾਲੀ। ਮਾਰਦਾ ਸੀਟੀਆਂ, ਜਿਹੜੀ ਆਪਾਂ ਸੀਟੀ ਵੱਜਦੀ। ਚੱਲਦੇ ਆ ਹੁਣ। ਮੰਡੀ 'ਚ ਪਹੁੰਚ ਗਏ ਸੀ। ਰਾਏ ਪਰ ਇੱਕ ਵਾਰ ਤਾਂ ਮੈਂ ਫੇਰਤਾ ਟਰੈਕਟਰ, ਪੀਲੀ ਸਰੋਂ ਮੈਂ ਬੀਜੀ ਵੀ ਆਪਣੀ। ਟਰਾਲੀ ਉਹ ਲਿਆਇਆ ਮੈਂ, ਰੇੜੇ ਤੇ ਕਣਕ ਪਾ ਰੱਖੀ ਦੀ। ਉਧਰ ਅਮਨੀ, ਉਹ ਵੀ ਆ ਗਿਆ ਬਾਈ। ਐਂ ਦੇਖ ਦੇਖ ਦੇਖ, ਸ਼ੁੱਬਰ ਸਟੰਟ ਕਰ ਕਰ ਦਿਖਾਉਂਦਾ। ਪਲਟੀ ਮਾਰ ਰਹੇ ਨੇ ਟਰੈਕਟਰ। ਮੈਂ ਫੇਰਤਾ ਸੀ ਇੱਕ ਵਾਰੀ, ਇੱਕ ਵਾਰੀ ਹੋਰ ਕੱਢ ਦਾਂਗੇ, ਉਹ ਤੇ ਬਾਅਦ ਦਿੰਨੇ ਆ ਫਿਰ। ਦੇਖਦੇ ਆ, ਚੱਕ ਦਾਂਗੇ ਉੱਪਰ ਮਾਲ ਦਾ ਝਾੜ ਝਾੜ ਕੇ। ਪੀਲੀ ਸਰੋਂ ਆ ਇਹ ਆਪਣੀ, ਆਰਗੈਨਿਕ ਹੈ ਵੀ। ਬਸ ਐਵੇਂ ਟਰੈਕਟਰ ਫੇਰੀ ਜਾਂਦੇ ਆ ਇਹਦੇ ਤੇ। ਬਸ ਲਾਸਟ ਵਾਰੀ ਹੋਇਆ, ਇੱਕ ਵਾਰ ਪਹਿਲਾਂ ਫੇਰਤਾ, ਇੱਕ ਵਾਰ ਆ ਹੁਣ ਫੇਰਾਂਗੇ। ਪਲਟੀ ਮਾਰਤੀ ਸਾਰੇ ਰਾਏ ਦੀ ਦੁਬਾਰੇ, ਮੈਂ ਨਾਲ ਮਰਾਤੀ, ਕੁਛ ਬਾਈ ਨੇ ਮਾਰ ਰਿਹਾ। ਬਾਈ ਇਦਾਂ ਇਹਦੇ ਤੇ ਟਰੈਕਟਰ ਫੇਰ ਕੇ ਹੁਣ ਜਿਹੜੀ ਸਰੋਂ ਉੱਪਰੋਂ ਇਹਨੂੰ ਝਾੜ ਝਾੜ ਕੇ ਲਾਂਗੜ ਜੇ ਨੂੰ ਅੱਡ ਕੱਢ ਦਾਂਗੇ। ਬਸ ਫਿਰ ਵਿੱਚ ਜਿਹੜੀ ਸਰੋਂ ਹੋਊਗੀ ਥੱਲੇ, ਉਹਨੂੰ ਇਕੱਠੀ ਕਰ ਲਾਂਗੇ ਝਾੜੂ ਨਾਲ।
ਬਾਕੀ ਦਿਖਾਉਣਾ ਤੁਹਾਨੂੰ, ਪੀਲੀ ਸਰੋਂ ਆ ਇਹ ਆਪਣੀ। ਠੋਸ ਚੱਕਤਾ ਉੱਪਰੋਂ ਥੱਲੋਂ, ਜੇ ਤਾਂ ਹੜੰਬੇ 'ਚ ਕੱਢਦੇ ਫਿਰ ਤਾਂ ਸਰੋਂ ਨਿਕਲ ਆਉਂਦੀ ਆ ਸਾਫ਼। ਹੁਣ ਆਹ ਮਾਲ ਦੂਆ ਰਹਿ ਗਿਆ, ਇਹ 'ਚ ਰੋੜਨਾ ਪੈਂਦਾ ਆਹ ਠੁੱਠੀ ਜਿਹੀ ਉੱਪਰ ਤੇ। ਗਿਆ ਕੱਲਾ ਰਾਇਆ ਰਿਹਾ ਬਸ। ਹੁਣ ਇਹਨੂੰ ਇਕੱਠਾ ਕਰਕੇ ਪਾਉਣੇ ਆ ਥੈਲਿਆਂ 'ਚ, ਫਿਰ ਚੱਲੀਏ ਘਰੇ। ਇੱਧਰ ਗਾਣੇ ਵੀ ਲਾ ਰੱਖੇ ਨੇ ਮੱਠੀ ਬਾਤ 'ਚ, ਨਾਲ ਨਾਲ ਕੰਮ ਹੋ ਰਿਹਾ, ਨਾਲੇ ਗਾਣੇ ਚੱਲ ਰਹੇ ਨੇ। ਹੋ ਗਿਆ ਕੰਮ ਫਿਨਿਸ਼, 12:30 ਹੋ ਗਏ। ਐਂ ਵੀ ਲੱਗਦਾ ਤਾ ਵੀ ਥੋੜਾ ਟਾਈਮ ਲੱਗੂ, ਖਾਸਾ ਟਾਈਮ ਲੱਗ ਗਿਆ। ਹੁਣ ਚੱਲਦੇ ਆ ਘਰੇ, ਘਰੇ ਜਾ ਕੇ ਮਿਲਦੇ ਆ। ਮੈਂ ਪਹੁੰਚ ਗਿਆ। ਗਰਮੀ ਤਾਂ ਬਹੁਤ ਹੀ, ਪਰ ਫਿਰ ਵੀ ਕਾਹਨੂੰ ਜੱਟ ਦਬਦੇ ਨੇ। ਕੰਮ ਨਿਬੇੜਿਆ, 12:30, 12:45 ਹੋ ਗਿਆ। ਤੇ ਹੁਣ ਚਾਹ ਪਾਣੀ ਪੀਂਦੇ ਆ, ਫਿਰ ਦੇਖਦੇ ਆ ਰੋਟੀ ਪਾਣੀ ਨੂੰ ਕਹਿਣਾ ਮੰਮੀ ਨੂੰ, ਕਰਨਗੇ। ਖਾ ਪੀ ਕੇ ਉਹ ਤੋਂ ਬਾਅਦ ਬਾਈ ਵੀ ਘਰੇ ਵਗ ਗਿਆ, ਕਹਿੰਦਾ ਦਮ ਮਾਰਨਾ। ਮੈਂ ਵੀ 7 ਕੁ ਵਜੇ ਆ ਗਿਆ ਸੀ ਤੇ 2:30, 2:45 ਕਹਿੰਦਾ ਆਊਗਾ, ਫੇਰ ਕਰਾਂਗੇ ਹੁਣ ਰਾਏ ਦਾ ਕੰਮ। ਤੇ ਮਿਲਦੇ ਆ ਸ਼ਾਮ ਨੂੰ, ਹੋਰ ਦੇਖਦੇ ਆ ਕੋਈ ਕੰਮ ਕਾਰ ਕੀ ਨਿਕਲਦਾ, ਜਾਣਾ ਆਉਣਾ ਕਿਧਰੇ, ਦੇਖਦੇ ਆ ਕੁਛ। ਚਾਚਾ ਚਲਿਆ ਗਿਆ ਖੇਤ ਨੂੰ, ਕਹਿੰਦਾ ਸਰੋਂ ਦਾ ਸਵੇਰੇ ਹੀ ਕਰਾਂਗੇ। ਮੈਂ ਕਹੀ ਤਾਂ ਜਿਵੇਂ ਕਿ ਵੀ ਕਿਤੇ ਨਾ ਕਿਤੇ ਗੇੜੇ ਦਾ ਸ਼ਾਇਦ ਬਣ ਜੇ, ਕੋਈ ਨਾ ਕੋਈ ਪੱਕਾ ਗੇੜਾ ਰਹਿੰਦਾ ਹੀ ਆ ਕਿਧਰੇ ਨਾ। ਹੁਣ ਨਿੰਮਾ ਆ ਗਿਆ, ਕਹਿੰਦਾ ਦਾਣੇ ਵਾਲੇ ਦੇ ਛੱਡ ਗਿਆ ਰਸੂਲਪੁਰ, ਹੈ ਆਪਣੇ ਨੇੜੇ ਹੀ ਆ ਚਲੋ, ਪਰ ਨਹੀਂ ਘਰੇ ਰਹਿਣਾ ਸੀਗਾ ਅੱਜ। ਤੇ ਹੁਣ ਬਾਈ ਨੂੰ ਛੱਡ ਕੇ ਆਉਣਾ ਵਾ ਉੱਥੇ, ਇਹਦੀ ਰੇਹੜੀ ਖੜੀ ਆ, ਚੱਲਦੇ ਆ। ਛੱਡ ਕੇ ਆਵਾਂ ਤੈਨੂੰ। ਦੁਬਾਰੇ ਜੋੜੀ ਆਈ ਆ ਮੈਦਾਨ 'ਚ।
ਬਾਈ ਮਸੋਂ ਹੀ ਮਿਲਿਆ ਇਹ। ਇਹਨੂੰ ਮੈਂ ਕਹਿ ਦੇਣਾ ਵੀ ਪਟਿਆਲੇ ਜਾਣਾ ਜਾਂ ਅੰਬਾਲੇ ਜਾਣਾ ਜਾਂ ਚੰਡੀਗੜ੍ਹ ਜਾਣਾ, ਤਾਂ ਕਹਿੰਦਾ ਮੈਨੂੰ ਉੱਪਰ ਉੱਪਰ ਵਾਲੇ ਕਿਹਾ ਕਰ ਵੀ ਇਹ ਤਾਂ ਗੋਆ ਗੂਆ ਜਾਣਾ ਏ। ਇੰਨਾ ਵਿਗੜ ਗਿਆ ਮੁੰਡਾ ਇਹ ਹੁਣ। ਇਹ ਮਸੋਂ ਮੈਂ ਮਿੰਨਤਾਂ ਮੁੰਨਤਾਂ ਕਰਕੇ ਸਹੁਰਿਆਂ ਤੋਂ ਸਿਫਾਰਸ਼ ਪਵਾ ਕੇ ਤਾਂ ਅੱਜ ਇਹਦੇ ਸਹੁਰਾ ਸਾਹਿਬ ਨੂੰ ਕਿਹਾ, ਫੋਨ ਆਇਆ ਤਾਂ ਇਹਨੇ ਮੇਰੇ ਨਾਲ ਜਾਣ ਦੀ ਹਾਂ ਕਰੀ। ਇਹ ਕਹਿੰਦਾ ਗੋਆ ਗੂਆ ਵਾਲੇ ਰਹਿ ਗਏ ਆਪਾਂ ਹੁਣ, ਕਹਿੰਦਾ ਉਰੇ ਨਾ ਬਹਾਦਰਗੜ੍ਹ ਮੈਨੂੰ ਲੈ ਕੇ ਜਾਇਆ ਕਰ।
ਨਾ ਬਾਈ, ਟਾਈਮ ਹੀ ਬਸ, ਤੈਨੂੰ ਪਤਾ ਹੀ ਆ ਕੰਮਾਂ ਕਾਰਾਂ 'ਚ।
ਆਹੋ ਹੁਣ ਤੈਂ ਸਮੁੰਦਰ ਦੀਆਂ ਹਵਾਵਾਂ ਲਈਆਂ ਵੀ ਨੇ ਠੰਡੀਆਂ ਉੱਥੇ।
ਵਾਲਾ ਕੰਮ ਹੋ ਗਿਆ। ਹਾਂ।
ਤੈਨੂੰ ਇਹ ਹਵਾਵਾਂ ਕਿੱਥੇ ਵਧੀਆ ਲੱਗਦੀਆਂ ਨੇ ਹੁਣ ਗਰਮੀ ਵਾਲੀਆਂ।
ਸਹੀ ਗੱਲ।
ਆ ਤਾਂ ਮੈਨੂੰ ਲੱਗਦਾ ਤੂੰ ਤਾਂ ਆ ਗਿਆ ਵੀ ਮੌਸਮ ਠੀਕ ਅੱਜ ਆ ਨਹੀਂ।
ਅੱਜ ਤਾਂ ਘੈਂਟ ਵਾ।
ਤਾਂ ਹੀ ਆ ਗਿਆ ਤੂੰ, ਨਹੀਂ ਆਉਂਦਾ ਨਹੀਂ ਤਾਂ।
ਚੱਲਦੇ ਆ ਹੁਣ ਰਸੂਲਪੁਰ ਚੱਕੀ। ਦਾਣਾ ਮਿੱਲ 'ਚ ਪਹੁੰਚ ਗਏ। ਮੈਨੂੰ ਮੈਂ ਉਤਾਰਿਆ ਉੱਥੇ ਮਿੱਲ 'ਚ ਤੇ ਮੈਂ ਆ ਗਿਆ ਘਰੇ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।